ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਕਹਾਣੀਆਂ ਦੇ ਚੈਨਲ ਤੇ। ਜਿਨ੍ਹਾਂ ਭੈਣ ਭਰਾਵਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਪਿੰਡ ਦੇ ਵਿੱਚ ਸੋਕਾ ਪਿਆ ਹੋਇਆ ਸੀ, ਉੱਥੇ ਮੀਂਹ ਨਹੀਂ ਸੀ ਪੈ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਸੀਗੇ ਕਿਉਂ ਕਿਉਂਕਿ ਉਹਨਾਂ ਦੀਆਂ ਫਸਲਾਂ ਸੁੱਕ ਰਹੀਆਂ ਸੀ। ਤਾਂ ਉਹ ਸਾਰੇ ਇਕੱਠੇ ਹੋ ਕੇ ਇੱਕ ਸਾਧੂ ਕੋਲੇ ਚਲੇ ਗਏ ਕਿ ਸਾਨੂੰ ਇਹਨਾਂ ਨੇ ਕੋਈ ਹੱਲ ਦੱਸੋ ਕਿ ਸਾਡੀਆਂ ਫਸਲਾਂ ਜਿਹੜੀਆਂ ਹਰੀਆਂ ਭਰੀਆਂ ਹੋ ਜਾਣ, ਸਾਡੇ ਪਿੰਡ ਦੇ ਵਿੱਚ ਮੀਂਹ ਪੈ ਜਾਵੇ। ਤਾਂ ਉਹ ਸਾਧੂ ਨੇ ਕਿਹਾ ਕਿ ਤੁਸੀਂ ਸੱਤ ਦਿਨਾਂ ਨੂੰ ਮੇਰੇ ਕੋਲੇ ਆਇਓ, ਮੈਂ ਤੁਹਾਨੂੰ ਸਾਰਿਆਂ ਨੂੰ ਇਹਦਾ ਜਵਾਬ ਦਊਂਗਾ ਸੱਤ ਦਿਨ ਬਾਅਦ ਦੇ ਵਿੱਚ। ਸੱਤ ਦਿਨ ਲੰਘ ਗਏ, ਫਿਰ ਸਾਰਾ ਪਿੰਡ ਇਕੱਠਾ ਹੋ ਕੇ ਉਸ ਸਾਧੂ ਕੋਲੇ ਚਲੇ ਗਏ ਕਿ ਹਾਂਜੀ ਦੱਸੋ ਹੁਣ ਕੀ ਹੱਲ ਹੈ ਇਹਦਾ, ਕਿ ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋ ਜਾਣ, ਮੀਂਹ ਪੈ ਜਾਵੇ। ਤਾਂ ਸਾਧੂ ਨੇ ਕਿਹਾ ਕਿ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਖੂਹ ਹੈ, ਉਸ ਖੂਹ ਦੇ ਵਿੱਚ ਰਾਤ ਨੂੰ ਸਾਰਿਆਂ ਨੇ ਇੱਕ ਇੱਕ ਬਾਟੀ ਦੁੱਧ ਦੀ ਪਾ ਕੇ ਆਉਣੀ ਹੈ। ਤਾਂ ਸਾਰੇ ਲੋਕੀ ਕਹਿੰਦੇ ਠੀਕ ਹੈ। ਤੇ ਕਹਿੰਦੇ ਸਾਧੂ ਨੇ ਕਿਹਾ ਕਿ ਸਵੇਰ ਨੂੰ ਬਾਰਿਸ਼ ਹੋ ਜੂਗੀ, ਤੁਹਾਡੀਆਂ ਫਸਲਾਂ ਹਰੀਆਂ ਭਰੀਆਂ ਹੋ ਜਾਣਗੀਆਂ। ਤੇ ਲੋਕੀ ਖੁਸ਼ ਹੋ ਗਏ ਤੇ ਰਾਤ ਨੂੰ ਸਾਰੇ ਲੋਕ ਗਏ ਤੇ ਦੁੱਧ ਦੀ ਬਾਟੀ ਬਾਟੀ ਉੱਥੇ ਪਾ ਕੇ ਆਉਣ ਲੱਗੇ। ਤੇ ਸਾਧੂ ਨੇ ਕਿਹਾ, ਇੱਕ ਸ਼ਰਤ ਇਹ ਵੀ ਨਾਲ ਕਿਹਾ ਸੀ ਕਿ ਤੁਸੀਂ ਉਸ ਨੂੰ ਖੂਹ ਨੂੰ ਦੇਖਣਾ ਨਹੀਂ ਹੈਗਾ, ਬਿਨਾਂ ਦੇਖੇ ਤੋਂ ਖੂਹ ਦੇ ਵਿੱਚ ਬਾਟੀ ਜਿਹੜੀ ਹੈ ਦੁੱਧ ਦੀ ਉਹ ਪਾਉਣੀ ਹੈ। ਤਾਂ ਉਸ ਪਿੰਡ ਦੇ ਵਿੱਚ ਇੱਕ ਕੰਜੂਸ, ਬਹੁਤ ਜ਼ਿਆਦਾ ਕੰਜੂਸ ਬੰਦਾ ਰਹਿੰਦਾ ਸੀ। ਉਹਨੇ ਸੋਚਿਆ ਸਾਰਾ ਪਿੰਡ ਦੁੱਧ ਪਾਊਗਾ ਤੇ ਜੇ ਮੈਂ ਇੱਕ ਬਾਟੀ ਪਾਣੀ ਦੀ ਪਾ ਦੂੰ ਤਾਂ ਕੋਈ ਪਤਾ ਨਹੀਂ ਲੱਗਣਾ। ਸੋ ਉਹ ਪਾਣੀ ਦੀ ਬਾਟੀ ਪਾ ਆਇਆ। ਸਵੇਰੇ ਸਾਰੇ ਲੋਕਾਂ ਨੇ ਰਾਤ ਨੂੰ ਪਾਇਆ, ਇਹ ਆਪੋ ਆਪਣਾ ਧਰਮ ਨਿਭਾਇਆ। ਤੇ ਜਦੋਂ ਸਵੇਰ ਨੂੰ ਦੇਖਿਆ ਕਿ ਮੀਂਹ ਤਾਂ ਪੈ ਹੀ ਨਹੀਂ ਰਿਹਾ, ਉਵੇਂ ਸਾਰਾ ਮੌਸਮ ਉਵੇਂ ਦਾ ਹੀ ਹੈ, ਕੁਛ ਵੀ ਨਹੀਂ ਹੋ ਰਿਹਾ, ਤਾਂ ਸਾਰੇ ਉਸ ਖੂਹ ਦੇ ਕੋਲੇ ਗਏ ਤਾਂ ਦੇਖਿਆ ਕਿ ਪਾਣੀ ਦਾ ਖੂਹ ਭਰਿਆ ਪਿਆ ਸੀ। ਤਾਂ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ ਕਿ ਇਹ ਕੀ ਹੋ ਗਿਆ, ਦੁੱਧ ਤਾਂ ਕਿਸੇ ਨੇ ਪਾਇਆ ਹੀ ਨਹੀਂ, ਕਿਉਂਕਿ ਸਾਰੇ ਹੀ ਚੋਰ ਸੀ, ਸਾਰੇ ਹੀ ਬੇਈਮਾਨ ਸੀ। ਸਾਰਿਆਂ ਦੇ ਮਨ 'ਚ ਇਹ ਸੀ ਕਿ ਇਹ ਦੁੱਧ ਦੀ ਬਾਟੀ ਪਾ ਦੇਣਗੇ, ਜੇ ਮੇਰੀ ਮੈਂ ਇੱਕ ਬਾਟੀ ਨਹੀਂ ਪਾਊਂਗਾ ਤਾਂ ਇਸ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਕਦੇ ਇਹ ਨਾ ਸੋਚੋ ਕਿ ਮੇਰੇ ਇਕੱਲੇ ਦੇ ਸੱਚਾਈ ਤੇ ਤੁਰਨ ਨਾਲ ਕੀ ਹੋਊਗਾ। ਬਹੁਤ ਫਰਕ ਪੈਂਦਾ, ਹਰ ਇੱਕ ਚੀਜ਼ ਦਾ ਫਰਕ ਪੈਂਦਾ। ਅਕੇਲਾ ਚਲਾ ਥਾ, ਲੋਕ ਮਿਲਤੇ ਗਏ, ਕਾਰਵਾਂ ਬਣਤਾ ਗਿਆ। ਕਿਉਂਕਿ ਕਾਫਲੇ ਉਹਨਾਂ ਦੇ ਮਗਰ ਹੀ ਬਣਦੇ ਨੇ ਜਿਹੜੇ ਸੱਚਾਈ ਦੇ ਰਾਹ ਤੇ ਤੁਰਦੇ ਨੇ। ਸੋ ਆਪਣੀ ਸੱਚਾਈ ਦੇ ਰਸਤੇ ਨੂੰ ਨਾ ਛੱਡੋ। ਇਸ ਤਰੀਕੇ ਦੇ ਨਾਲ ਇੱਕ ਨੂੰ ਇੱਕ ਦੇਖ ਕੇ ਕਹਿੰਦੇ ਨੇ ਬਹੁਤ ਸਾਰਾ ਇੱਕ ਵੱਡਾ ਕਾਫਲਾ ਬਣ ਜਾਂਦਾ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।